ਉਹ ਕੰਗਨਾ ਰਾਗ ਦੇ ਕਿਉਂ ਮੇਰੇ ਤੋਂ ਕੰਗਣਾ ਬਾਰੇ ਪੁੱਛਣਾ ਚਾਹੁੰਦੇ ਹੋ?
ਯਾਦ
ਜਿਹਨੂੰ ਇੱਥੋਂ ਖਾਲੀ ਹੋਵੇ ਉਹਦੇ ਬਾਰੇ ਨਹੀਂ ਬੋਲੀਦਾ, ਉਹ ਇੱਥੋਂ ਖਾਲੀ ਹੈ। ਚੰਨੀ ਸਾਹਿਬ ਦੀ ਤੇ ਨਵਜੋਤ ਸਿੰਘ ਸਿੱਧੂ ਦੀ ਜੋੜੀ ਇਹ ਪੰਜਾਬ ਦੇ ਅੰਦਰ ਕਮਾਲ ਕਰ। ਕਿਸਾਨਾਂ ਨੂੰ ਜਾਣ ਕੇ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ ਤਾਂ ਜੋ ਇਲੈਕਸ਼ਨ ਈਅਰ ਹੈ, ਕਿਸਾਨ ਸੋਚੂਗਾ ਕਿ ਪੰਜਾਬ ਸਰਕਾਰ ਨਹੀਂ ਡੀਏਪੀ ਦੇ ਰਹੀ। ਇਹ ਜਾਣ ਬੁੱਝ ਕੇ ਕੋਝੀਆਂ ਚਾਲਾਂ ਚੱਲੀਆਂ ਜਾ ਰਹੀਆਂ ਕੇਂਦਰ ਵੱਲੋਂ। ਰੋਜ਼ਾਨਾ ਆਮ ਆਦਮੀ ਪਾਰਟੀ ਦੇ ਬੰਦੇ ਟੁੱਟ ਕੇ ਸਾਡੇ ਵੱਲ ਆ ਰਹੇ। ਉਧਰੋਂ ਸਰਦਾਰ sukhbir singh badal ਫੁੱਟਬਾਲ ਖੇਡ ਰਿਹਾ ਤੇ ਕਦੇ ਕੂੜਾ ਚੱਕ ਰਿਹਾ। ਸੋ ਇਸ ਗੱਲ ਤੋਂ ਸਮਝ ਲਓ, ਜਿਨ੍ਹਾਂ ਨੇ ਕਦੇ ਕੂੜੇ ਦਾ ਕਾਗਜ਼ ਨਹੀਂ ਹੱਥ ਲਾਇਆ ਤੇ ਹੁਣ ਫੁੱਟਬਾਲ ਖੇਡਣਾ ਪੈ ਰਿਹਾ ਹੈ, ਹੁਣ ਕਾਗਜ਼ ਤੇ ਕੂੜਾ ਚੱਕਣਾ ਪੈ ਰਿਹਾ, ਹੁਣ ਗੋਲਗੱਪੇ ਦੀ ਰੇਹੜੀ ਤੇ ਖੜਨਾ ਪੈ ਰਿਹਾ ਹੈ। ਉਹਨੇ ਆਪਦੇ ਉਮੀਦਵਾਰ ਐਲਾਨਣੀ ਹੈ, ਉਹਨੂੰ ਡਰ ਲੱਗ ਰਿਹਾ ਵੀ ਸਾਰਾ ਕੁਝ ਭੱਜ ਭਜਾ ਨਾ ਜਾਣ।
ਕੰਗਨਾ ਰਣੌਤ ਦਾ ਬੜਾ ਬਿਆਨ ਆ ਜੀ ਕਿ ਆਜ਼ਾਦੀ ਜਿਹੜੀ ਸਾਨੂੰ ਭੀਖ ਚ ਮਿਲੀ ਹੈ, ਜਿਹੜੀ ਯਾਦ
ਉਹ ਕੰਗਨਾ ਰਾਗ ਦੇ ਕਿਉਂ ਮੇਰੇ ਤੋਂ ਕੰਗਣਾ ਬਾਰੇ ਪੁੱਛਣਾ ਚਾਹੁੰਦੇ ਹੋ? ਜਿਹਨੂੰ ਇੱਥੋਂ ਖਾਲੀ ਹੋਵੇ ਉਹਦੇ ਬਾਰੇ ਨਹੀਂ ਬੋਲੀਦਾ, ਉਹ ਇੱਥੋਂ ਖਾਲੀ ਹੈ, ਇੱਥੋਂ ਖਾਲੀ ਹੈ।
ਬਈ ਇੱਕ ਡੀਏਪੀ ਦੀ ਬੜੀ ਕਮੀ ਚੱਲ ਰਹੀ ਹੈ।
ਡੀਏਪੀ ਨਰਿੰਦਰ ਸਿੰਘ ਮੋਦੀ, ਪੰਜਾਬ ਦੇ ਵਿੱਚ ਤਾਂ ਡੀਏਪੀ ਦੀ ਕੋਈ ਪ੍ਰੋਡਕਸ਼ਨ ਨਹੀਂ ਨਾ, ਤੇ ਨਾ ਹੀ ਸਾਡੇ ਹੱਥ ਵਿੱਚ ਹੈ ਡੀਏਪੀ। ਇਹ ਤਾਂ ਉਲਟਾ ਕਿਸਾਨਾਂ ਨੂੰ ਜਾਣ ਕੇ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ ਤਾਂ ਜੋ ਇਲੈਕਸ਼ਨ ਈਅਰ ਹੈ, ਕਿਸਾਨ ਸੋਚੂਗਾ ਕਿ ਪੰਜਾਬ ਸਰਕਾਰ ਨਹੀਂ ਡੀਏਪੀ ਦੇ ਰਹੀ। ਇਹ ਜਾਣ ਬੁੱਝ ਕੇ ਕੋਝੀਆਂ ਚਾਲਾਂ ਚੱਲੀਆਂ ਜਾ ਰਹੀਆਂ ਕੇਂਦਰ ਵੱਲੋਂ ਕਿ ਡੀਏਪੀ ਨਹੀਂ ਦਿੱਤੀ ਜਾ। ਹਰ ਵਾਰ ਡੀਏਪੀ ਕੇਂਦਰ ਸਰਕਾਰ ਹੀ ਦਿੰਦੀ ਹੈ ਤੇ ਜਾਣ ਬੁੱਝ ਕੇ ਸ਼ਾਰਟੇਜ ਪੈਦਾ ਕੀਤੀ।
ਅਕਾਲੀ ਦਲ ਵੱਲੋਂ ਉਮੀਦਵਾਰ ਡਿਕਲੇਅਰ ਜਾ ਰਹੇ, ਆਮ ਆਦਮੀ ਪਾਰਟੀ ਦੇ, ਕਾਂਗਰਸ ਕਦੋਂ ਸ਼ੁਰੂ ਕਰ ਰਹੀ ਹੈ?
ਯਾਰ ਇਹ ਦੋਵੇਂ ਡਰ ਰਹੀਆਂ ਪਾਰਟੀਆਂ। ਰੋਜ਼ਾਨਾ ਆਮ ਆਦਮੀ ਪਾਰਟੀ ਦੇ ਬੰਦੇ ਟੁੱਟ ਕੇ ਸਾਡੇ ਵੱਲ ਆ ਰਹੇ। ਉਧਰੋਂ ਸਰਦਾਰ sukhbir singh badal ਫੁੱਟਬਾਲ ਖੇਡ ਰਿਹਾ ਤੇ ਕਦੇ ਕੂੜਾ ਚੱਕ ਰਿਹਾ। ਸੋ ਇਸ ਗੱਲ ਤੋਂ ਸਮਝ ਲਓ, ਜਿਨ੍ਹਾਂ ਨੇ ਕਦੇ ਕੂੜੇ ਦਾ ਕਾਗਜ਼ ਨਹੀਂ ਹੱਥ ਲਾਇਆ ਤੇ ਹੁਣ ਫੁੱਟਬਾਲ ਖੇਡਣਾ ਪੈ ਰਿਹਾ ਹੈ, ਹੁਣ ਕਾਗਜ਼ ਤੇ ਕੂੜਾ ਚੱਕਣਾ ਪੈ ਰਿਹਾ, ਹੁਣ ਗੋਲਗੱਪੇ ਦੀ ਰੇਹੜੀ ਤੇ ਖੜਨਾ ਪੈ ਰਿਹਾ ਹੈ। ਉਹਨੇ ਆਪਦੇ ਉਮੀਦਵਾਰ ਐਲਾਨਣੀ ਹੈ, ਉਹਨੂੰ ਡਰ ਲੱਗ ਰਿਹਾ ਵੀ ਸਾਰਾ ਕੁਝ ਭੱਜ ਭਜਾ ਨਾ ਜਾਣ। ਇਹ ਵੀ ਆਮ ਆਦਮੀ ਪਾਰਟੀ ਦਾ ਹੋਇਆ। ਤੁਸੀਂ ਵਿਧਾਨ ਸਭਾ 'ਚ ਲੋਕ ਚੱਲ ਚੱਲ ਕੇ ਸਾਡੇ ਵੱਲ ਆਈ ਜਾਂਦੇ। ਪਹਿਲਾਂ ਰੂਬੀ ਜੀ ਆਏ, ਫਿਰ ਜੱਗਾ ਜੀ ਆਏ, ਹਜੇ ਕਈਆਂ ਨੇ ਹੋਰ ਆਉਣਾ। ਇੱਕ ਹੀ ਨਾਮ ਚੱਲ ਰਿਹਾ ਪੰਜਾਬ ਦੇ ਅੰਦਰ, ਘਰ ਘਰ ਇਹ ਚੱਲੀ ਗੱਲ, ਚੰਨੀ ਕਰਦਾ ਮਸਲੇ ਹੱਲ, ਸੀਐਮ ਚੰਨੀ ਕਰਦਾ ਮਸਲੇ ਹੱਲ, ਕੰਮ ਖਤਮ ਹੈ।
raja warring ਵੀ ਮਸਲੇ ਹੱਲ ਕਰ ਰਿਹਾ।
raja warring ਤਾਂ ਛੋਟਾ ਜਿਹਾ ਬੰਦਾ ਹੈ, ਆਪਦਾ ਕੰਮ ਕਾਰ ਕਰ ਰਿਹਾ ਹੈ, ਪਰ ਚੰਨੀ ਸਾਹਿਬ ਦੀ ਤੇ ਨਵਜੋਤ ਸਿੰਘ ਸਿੱਧੂ ਦੀ ਜੋੜੀ ਇਹ ਪੰਜਾਬ ਦੇ ਅੰਦਰ ਕਮਾਲ ਕਰਦੇ।
kangana ranaut ਦਾ ਬੜਾ ਬਿਆਨ ਆ ਜੀ ਕਿ ਆਜ਼ਾਦੀ ਜਿਹੜੀ ਸਾਨੂੰ ਭੀਖ ਚ ਮਿਲੀ ਹੈ, ਜਿਹੜੀ ਯਾਦ।
ਉਹ ਕੰਗਨਾ ਰਾਗ ਦੇ ਕਿਉਂ ਮੇਰੇ ਤੋਂ ਕੰਗਣਾ ਬਾਰੇ ਪੁੱਛਣਾ ਚਾਹੁੰਦੇ ਹੋ? ਜਿਹਨੂੰ ਇੱਥੋਂ ਖਾਲੀ ਹੋਵੇ ਉਹਦੇ ਬਾਰੇ ਨਹੀਂ ਬੋਲੀਦਾ, ਉਹ ਇੱਥੋਂ ਖਾਲੀ ਹੈ, ਇੱਥੋਂ ਖਾਲੀ ਹੈ।
ਬਈ ਇੱਕ ਡੀਏਪੀ ਦੀ ਬੜੀ ਕਮੀ ਚੱਲ ਰਹੀ ਹੈ।
ਡੀਏਪੀ ਨਰਿੰਦਰ ਸਿੰਘ ਮੋਦੀ, ਪੰਜਾਬ ਦੇ ਵਿੱਚ ਤਾਂ ਡੀਏਪੀ ਦੀ ਕੋਈ ਪ੍ਰੋਡਕਸ਼ਨ ਨਹੀਂ ਨਾ, ਤੇ ਨਾ ਹੀ ਸਾਡੇ ਹੱਥ ਵਿੱਚ ਹੈ ਡੀਏਪੀ। ਇਹ ਤਾਂ ਉਲਟਾ ਕਿਸਾਨਾਂ ਨੂੰ ਜਾਣ ਕੇ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ, ਤਾਂ ਜੋ ਇਲੈਕਸ਼ਨ ਈਅਰ ਹੈ, ਕਿਸਾਨ ਸੋਚੂਗਾ ਕਿ ਪੰਜਾਬ ਸਰਕਾਰ ਨਹੀਂ ਡੀਏਪੀ ਦੇ ਰਹੀ। ਇਹ ਜਾਣ ਬੁੱਝ ਕੇ ਕੋਝੀਆਂ ਚਾਲਾਂ ਚੱਲੀਆਂ ਜਾ ਰਹੀਆਂ ਕੇਂਦਰ ਵੱਲੋਂ ਕਿ ਡੀਏਪੀ ਨਹੀਂ ਦਿੱਤੀ ਜਾ। ਹਰ ਵਾਰ ਡੀਏਪੀ ਕੇਂਦਰ ਸਰਕਾਰ ਹੀ ਦਿੰਦੀ ਹੈ ਤੇ ਜਾਣ ਬੁੱਝ ਕੇ ਸ਼ਾਰਟੇਜ ਪੈਦਾ ਕੀਤੀ।
ਅਕਾਲੀ ਦਲ ਵੱਲੋਂ ਉਮੀਦਵਾਰ ਡਿਕਲੇਅਰ ਜਾ ਰਿਹਾ, ਆਮ ਆਦਮੀ ਪਾਰਟੀ ਦੇ ਜਿਹੜੇ ਕਾਂਗਰਸ ਕਦੋਂ ਸ਼ੁਰੂ ਕਰ ਰਹੀ ਹੈ?
ਯਾਰ ਇਹ ਦੋਵੇਂ ਡਰ ਰਹੀਆਂ ਪਾਰਟੀਆਂ, ਰੋਜ਼ਾਨਾ ਆਮ ਆਦਮੀ ਪਾਰਟੀ ਦੇ ਬੰਦੇ ਟੁੱਟ ਕੇ ਸਾਡੇ ਵੱਲ ਆ ਰਹੇ, ਉਧਰੋਂ ਸਰਦਾਰ sukhbir singh badal ਫੁੱਟਬਾਲ ਖੇਡ ਰਿਹਾ ਤੇ ਕਦੇ ਕੂੜਾ ਚੱਕ ਰਿਹਾ। ਸੋ ਇਸ ਗੱਲ ਤੋਂ ਸਮਝ ਲਓ, ਜਿਨ੍ਹਾਂ ਨੇ ਕਦੇ ਕੂੜੇ ਦਾ ਕਾਗਜ਼ ਨਹੀਂ ਹੱਥ ਲਾਇਆ ਤੇ ਹੁਣ ਫੁੱਟਬਾਲ ਖੇਡਣਾ ਪੈ ਰਿਹਾ ਹੈ, ਹੁਣ ਕਾਗਜ਼ ਤੇ ਕੂੜਾ ਚੱਕਣਾ ਪੈ ਰਿਹਾ, ਹੁਣ ਗੋਲ ਗੱਪੇ ਦੀ ਰੇਹੜੀ ਤੇ ਖੜਨਾ ਪੈ ਰਿਹਾ ਹੈ। ਉਹਨੇ ਆਪਦੇ ਉਮੀਦਵਾਰ ਐਲਾਨਣੀ ਹੈ, ਉਹਨੂੰ ਡਰ ਲੱਗ ਰਿਹਾ ਵੀ ਸਾਰਾ ਕੁਝ ਭੱਜ ਭਜਾ ਨਾ ਜਾਣ। ਇਹ ਵੀ ਆਮ ਆਦਮੀ ਪਾਰਟੀ ਦਾ ਹੋਇਆ। ਤੁਸੀਂ ਵਿਧਾਨ ਸਭਾ 'ਚ ਲੋਕ ਚੱਲ ਚੱਲ ਕੇ ਸਾਡੇ ਵੱਲ ਆਈ ਜਾਂਦੇ ਆ। ਪਹਿਲਾਂ ਰੂਬੀ ਜੀ ਆਏ, ਫਿਰ ਜੱਗਾ ਜੀ ਆਏ, ਹਜੇ ਕਈਆਂ ਨੇ ਹੋਰ ਆਉਣਾ। ਇੱਕ ਹੀ ਨਾਮ ਚੱਲ ਰਿਹਾ ਪੰਜਾਬ ਦੇ ਅੰਦਰ, ਘਰ ਘਰ ਇਹ ਚੱਲੀ ਗੱਲ, ਚੰਨੀ ਕਰਦਾ ਮਸਲੇ ਹੱਲ, ਸੀਐਮ ਚੰਨੀ ਕਰਦਾ ਮਸਲੇ ਹੱਲ, ਕੰਮ ਖਤਮ ਹੈ।
ਰਾਜਾ ਵੜਿੰਗ ਵੀ ਮਸਲੇ ਹੱਲ ਕਰ ਰਿਹਾ ਕਿਸ
ਰਾਜਾ ਵੜਿੰਗ ਤਾਂ ਛੋਟਾ ਜਿਹਾ ਬੰਦਾ ਹੈ, ਆਪਦਾ ਕੰਮ ਕਾਰ ਕਰ ਰਿਹਾ ਹੈ, ਪਰ ਚੰਨੀ ਸਾਹਿਬ ਦੀ ਤੇ ਨਵਜੋਤ ਸਿੰਘ ਸਿੱਧੂ ਦੀ ਜੋੜੀ ਇਹ ਪੰਜਾਬ ਦੇ ਅੰਦਰ ਕਮਾਲ ਕਰਦਾ।